ਅ, ਤੁਸੀਂ ਗੱਲ ਨਾ ਸੁਣਨ ਦੀ ਗੱਲ ਕਹੀ ਹੈ ਤੇ ਪਰ ਉਹ ਅ, ਲਗਾਤਾਰ ਸਰਗਰਮ ਦਿਖਾਈ ਦਿੰਦੇ ਨੇ। ਸੁਖਬੀਰ ਬਾਦਲ ਹੋਰੀ ਦੁਬਾਰਾ ਪ੍ਰਧਾਨ ਬਣੇ ਨੇ ਤੇ ਅ, ਜਿਹੜਾ ਭੂਮਿਕਾ ਨੂੰ ਇੱਕ ਇਲਜ਼ਾਮ ਲੱਗਦਾ ਕਿ ਅ, ਅਕਾਲੀ ਦਲ ਤੇ ਕਿ ਅ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਜਾਂ ਸਾਡੇ ਤਖਤ ਸਾਹਿਬਾਨ ਹੋਣ ਜਾਂ ਫਿਰ ਐਸਜੀਪੀਸੀ ਦਾ ਢਾਂਚਾ ਹੋਵੇ, ਉਹਨਾਂ ਨੂੰ ਅਕਾਲੀ ਦਲ ਬਾਦਲ ਪ੍ਰਭਾਵਿਤ ਕਰਦਾ ਰਿਹਾ। ਕੀ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਐਸਜੀਪੀਸੀ ਦੀਆਂ ਚੋਣਾਂ ਲੜੋਗੇ, ਜਦ ਵੀ ਚੋਣਾਂ ਹੁੰਦੀਆਂ ਨੇ?
ਹਾਂਜੀ, ਇਹ ਤਾਂ ਸਾਡਾ ਸਭ ਤੋਂ ਪਹਿਲਾ ਮੁੱਦਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨ ਲੜਨ ਦਾ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਹੈ, ਅਸੀਂ ਜਿੱਥੇ ਆਪਦੀ ਭਰਤੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉੱਥੇ ਅਸੀਂ ਸਮੁੱਚੇ ਪੰਜਾਬ 'ਚ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਬਣਾਉਣੀਆਂ ਨੇ, ਤਾਂ ਕਿ ਜਿਹੜਾ ਆਉਣ ਵਾਲਾ ਇਲੈਕਸ਼ਨ ਹੈ ਉਹਦੇ 'ਚ ਆਪਾਂ ਆਪਣੇ ਵੱਧ ਤੋਂ ਵੱਧ ਸਾਫ਼ ਸੁਥਰੇ ਅਕਸ਼ਰੇ ਬੰਦੇ ਨੇ ਜਿਹੜੇ ਅੰਮ੍ਰਿਤਧਾਰੀ ਹੋਣ, ਗੁਰਸਿੱਖੀ ਜੀਵਨ ਵਾਲੇ ਹੋਣ, ਬਾਣੀ ਪੜ੍ਹਦੇ ਹੋਣ, ਲੋਕਾਂ ਨੂੰ ਇਸ ਪਾਸੇ ਪ੍ਰੇਰਨ, ਉਹੋ ਜਿਹੇ ਆਪਾਂ ਕੈਂਡੀਡੇਟ ਨੇ ਜਿਹੜੇ ਪੰਜਾਬ 'ਚ ਜਿਤਾਉਣੇ ਨੇ ਤੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉਹਦੇ ਤੇ ਆਪਦਾ ਪ੍ਰਧਾਨ ਬਣਾਉਣਾ।
ਜੀ।
ਤੇ ਜਿਹੜੇ ਜਥੇਦਾਰ ਸਾਹਿਬ ਇਹ ਜਦੋਂ ਮਰਜ਼ੀ ਲਾਹ ਤੇ ਜਦੋਂ ਮਰਜ਼ੀ ਲਾ ਤੇ, ਇਹਦਾ ਵੀ ਫਿਰ ਜਿਹੜਾ ਵਿਧੀ ਸੰਵਿਧਾਨ ਹੈ ਉਹ ਆਪਣਾ ਬਹਿ ਕੇ ਜਿਹੜੀ ਪਾਰਟੀ ਹੈ ਸਮੁੱਚੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਵੀਂ ਹੋਂਦ ਚ ਆਏਗੀ, ਉਹ ਬਹਿ ਕੇ ਸਾਰਾ ਵਿਚਾਰ ਕੇ ਢਾਂਚਾ ਵਧੀਆ ਤਰੀਕੇ ਨਾਲ ਬਣਾਵਾਂਗੇ ਜਿਹੜਾ ਕਿ ਸਮੁੱਚਾ ਪੰਜਾਬੀ ਉਹਦੇ ਤੇ ਖੁਸ਼ ਹੋਵੇ।